ਸਾਡੇ پارک ਟੇ ਜਾਂਦੇ ਆ ਨਾ ਤੁਹਾਨੂੰ ਜੀਣ ਦਾ ਹੱਕ ਆ ਉਹਨਾਂ ਸਾਨੂੰ ਵੀ ਜੀਣ ਦਾ ਹੱਕ ਆ ਸਾਰੇ ਬੱਚਿਆਂ ਨੂੰ ਬੇਨਤੀ ਆ ਕਿ ਤੁਸੀਂ ਸਾਰੇ ਚਾਈਨਾ ਡੋਰ ਨਾਲ ਗੁੱਡੀਆਂ ਨਾ ਉਡਾਓ ਗੁੱਡੀਆਂ ਉਡਾਓ ਸਾਨੂੰ ਉਹਨਾਂ ਨਾਲ ਕੋਈ ਦੁਸ਼ਮਣੀ ਨਹੀਂ ਆ ਪਰ ਚਾਈਨਾ ਡੋਰ ਨਾਲ ਨਾ ਉਡਾਓ ਦੂਸਰੀ ਡੋਰ ਨਾਲ ਉਡਾਓ ਜੇ ਟੋਟ ਵੀ ਸਕਦੇ ਸਸੀ ਕਾਲ ਜੀ ਜਿਵੇਂ ਕਿ ਤੁਹਾਨੂੰ ਆ ਜਿਹੜਾ ਆਹੀਂ ਆ ਪੰਛੀ ਬਣਾਏ ਗਏ ਨੇ ਪੰਛੀਆਂ ਦੇ ਰੂਪ ਵਿੱਚ ਆ ਦੇਖੋ ਕਿਸਾਂ ਇਹ ਚਾਈਨਾ ਡੋਰ ਦੇ ਜਾਲ ਵਿੱਚ ਫਸੇ ਹੋਏ ਨੇ ਸੋ ਇੱਕ ਮਖੌਣ ਦਾ ਇਹ ਮਕਸਦ ਹੈ ਕਿ ਬਹੁਤ ਸਾਰੇ ਜਿਹੜੇ ਪੇਰੈਂਟਸ ਆ ਮਾਪੇ ਆ ਉਹ ਆਪਣੇ ਬੱਚਿਆਂ ਨੂੰ ਚਾਈਨਾ ਡੋਲ ਦੇ ਗੱਟੂ ਦੇ ਆ ਕੇ ਕਿਤੇ ਮੇ ਕਿਤੇ ਉਹ ਬੜੀ ਵੱਡੀ ਗਲਤੀ ਕਰ ਰਹੇ ਆ ਕਿ ਉਹ ਕਿਸੇ ਨਾ ਕਿਸੇ ਦਾ ਗਲਾ ਕਟਾਇਆ ਜਾ ਸਕਦਾ ਕਿਸੇ ਦੀਆਂ ਅੱਖਾਂ ਦੀ ਰੋਸ਼ਨੀ ਜਾ ਸਕਦੀ ਆ ਜਾਂ ਇਨਸਾਨੀ ਜਾਨੇ ਵਾਸਤੇ ਵੀ ਬੜੀ ਘਾਤਕ ਆ ਖਾਸ ਕਰਕੇ ਜੀਵ ਜੰਤੂਆਂ ਵਾਸਤੇ ਤੇ ਖਾਸ ਕਰਕੇ ਪਰਿਆਵਰਣ ਵਾਸਤੇ ਉਹ ਜਿਹੜਾ ਵਾਤਾਵਰਣ ਸਾਡੇ ਹਰੇ ਭਰੇ ਬੂਟੇ ਜਿਹੜੇ ਆ ਉਹ ਕੱਟੇ ਜਾ ਰਹੇ ਆ ਨੁਕਸਾਨ ਹੋ ਰਿਹਾ ਸੋ ਅਸੀਂ ਸਾਰੇ ਨਾਲ ਮਿਲ ਕੇ ਇਸ ਚੈਨਾ ਡੋਰ ਦੇ ਖਿਲਾਫ ਇੱਕ ਮਹਿੰਮ ਛੇੜੀਏ ਇਹਦਾ ਬਾਈਕਾਟ ਕਰੀਏ ਆਪਣੇ ਬੱਚਿਆਂ ਨੂੰ ਇਹ ਨਹੀਂ ਕਿ ਅਸੀਂ ਪਤੰਗਾਂ ਨਹੀਂ ਦੇਣੀਆਂ ਉਹਨਾਂ ਨੂੰ ਉਡਾਉਣ ਦੀ ਇਜਾਜ਼ਤ ਨਹੀਂ ਉਹਨਾਂ ਨੂੰ ਉਡਾਉਣ ਦੀ ਇਜਾਜ਼ਤ ਜ਼ਰੂਰ ਦਿਓ ਲੇਕਿਨ ਆਪਣੀ ਨਿਗਰਾਨੀ ਹੇਠ ਤੇ ਦੂਸਰੀ ਸਾਦੀ ਡੋਰ ਨਾਲ ਜਿਹੜੀ ਕਿ ਟੁੱਟ ਜਾਵੇ ਤੇ ਕਿਸੇ ਦੇ ਗਲੇ ਵਿੱਚ ਉਹਨਾਂ ਦੀ ਮੌਤ ਦਾ ਫੰਦਾ ਨਾ ਬਣੇ